ਜਿਹੜਾ ਰਾਵੀ ਸੀਗਾ ਨਾ, ਉਹਦੇ ਪਰਲੇ ਪਾਸੇ ਪਿੰਡ ਰਹਿ ਗਏ ਸੀਗੇ ਤੇ ਰਾਵੀ ਨਾਲ ਉਹ ਕੱਟੇ ਗਏ ਸੀ, ਪੂਰੇ ਦਾ ਪੂਰਾ ਡਿਸਕਨੈਕਸ਼ਨ ਹੋ ਗਈ ਸੀਗੀ। ਉਹਦੇ ਵਿੱਚ ਕੀ ਹੋਇਆ, ਜਿਹੜੇ ਬੱਚਿਆਂ, ਛੋਟੇ ਛੋਟੇ ਬੱਚੇ ਪੜ੍ਹਦੀਆਂ ਸੀਗੀਆਂ ਨਾ, ਉਹ ਜਦੋਂ ਪਾਣੀ ਉਤਰਿਆ ਤਾਂ ਉਹਦੇ ਵਿੱਚ ਉਹਨਾਂ ਨੇ ਦਿਖਾਇਆ ਸੀਗਾ, ਮੇਰੇ ਸੇਵ ਕੀਤੀ ਹੋਈ ਹੈ ਵੀਡੀਓ, ਵੀ ਕਿਵੇਂ ਉਧਰਲੇ ਪਾਰ ਤੋਂ ਇੱਧਰਲੇ ਪਾਰ ਨੂੰ ਸਕੂਲ ਆਉਣਾ ਪੈਂਦਾ ਸੀ, ਉਹਦੇ ਵਿੱਚ ਕਿੰਨੀਆਂ ਪ੍ਰੋਬਲਮ ਸੀਗੀਆਂ। ਇਹਦੇ ਵਿੱਚ ਇੱਕ ਕਿਰਦਾਰ ਆ, ਜਿਹੜਾ ਬੱਚਾ, ਸਭ ਤੋਂ ਛੋਟੀ ਬੱਚੀ ਆ, ਉਹ ਦਰਿਆ ਪਾਰ ਕਰਕੇ ਪੜ੍ਹਨ ਜਾਂਦੀ ਆ। ਉਹਦਾ ਇਹ ਸੁਪਨਾ ਵੀ ਮੈਂ ਪੜ੍ਹ ਕੇ ਕੁਝ ਬਣਨਾ ਜ਼ਿੰਦਗੀ ਦੇ ਵਿੱਚ। ਜਦੋਂ ਇਹਨਾਂ ਨੇ ਉਹ ਟਰੈਕ ਸੁਣਾਇਆ ਸੀ ਤਾਂ ਮੈਨੂੰ ਉਹ ਸਾਰਾ ਵਿਜ਼ੂਅਲਾਈਜੇਸ਼ਨ ਮੇਰੇ ਦਿਮਾਗ ਦੇ ਵਿੱਚ ਅੱਗੇ ਆ ਗਿਆ ਸੀ, ਮੇਰੇ ਉਹ ਦਰਿਆ ਅੱਗੇ ਆ ਗਿਆ ਸੀ, ਉਹ ਨਿਊਜ਼ ਚੱਲਣ ਲੱਗ ਗਈ ਸੀਗੀ। ਤੇ ਫਿਰ ਉਹ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਸੀਗਾ ਵੀ ਇਹਦਾ ਨਾਂ ਅਸੀਂ ਰਾਵੀ ਦੇ, ਇਹ ਸਿਚੁਏਸ਼ਨ ਆ ਜਿਹੜੀ raavi de kande ਦੇ ਉੱਤੇ ਹੀ ਪੋਸੀਬਲ ਆ, ਪੰਜਾਬ 'ਚ ਹੋਰ ਕਿਤੇ ਇਹ ਕਨਵਿੰਸਿੰਗ ਨਹੀਂ ਹੈਗੀ। ਉਹ ਇੱਕ ਹੀ ਇੱਕ ਜਗ੍ਹਾ ਹੈ ਵੀ ਉੱਥੇ ਪੰਜਾਬ ਕੱਟਿਆ ਹੋਇਆ ਪੰਜਾਬ ਨਾਲੋਂ। ਤੇ ਦੂਜੀ ਗੱਲ, ਇਹ ਹਿਮਾਚਲ 'ਚ ਨਹੀਂ ਸ਼ੂਟ ਹੋਈ ਹੈਗੀ, ਇਹਦਾ ਪਾਰਟ ਪੰਜਾਬ 'ਚ ਵੀ ਸ਼ੂਟ ਹੋਇਆ, ਇਹਦਾ ਪਾਰਟ ਜੰਮੂ 'ਚ ਵੀ, ਹਿਮਾਚਲ 'ਚ ਤਾਂ ਬਿਲਕੁਲ ਵੀ ਸ਼ੂਟ ਨਹੀਂ ਹੋਈ ਹੈਗੀ ਇਹ। ਤੁਸੀਂ ਮੋਸਟਲੀ ਜਦੋਂ ਦੇਖੋਗੇ ਤਾਂ ਫਰੇਮਾਂ ਦੇ ਵਿੱਚ ਤੁਹਾਨੂੰ ਪੰਜਾਬ ਹੀ ਦਿਖੂਗਾ ਤੇ ਤੁਸੀਂ ਐਕਸਪੈਕਟ ਹੀ ਨਹੀਂ ਕਰ ਸਕਦੇ।